ਲਈ ਮੈਂ ਪਹਿਲੀ ਵਾਰੀ ਪੁੱਛਿਆ ਨਵਨੀਤ ਨੂੰ, ਮੈਂ ਕਿਹਾ ਬਿੱਲਾ ਵੀਰ ਜੀ ਦਾ ਰੋਲ ਕੌਣ ਕਰ ਰਿਹਾ?
ਹੂੰ।
ਕਿਉਂਕਿ ਜੇ ਬਿੱਲਾ ਵੀਰ ਜੀ ਦਾ ਰੋਲ ਜਿਹੜਾ ਹੈਗਾ
ਹੂੰ। ਹੂੰ।
ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ, ਫਿਰ ਇਹ ਫਿਲਮ ਨੇ ਵਰਕ ਨਹੀਂ ਕਰਨਾ।
ਹੂੰ।
ਸੋ ਪਹਿਲਾ ਸਵਾਲ ਮੇਰਾ ਇਹੀ ਸੀ, ਕਿਉਂਕਿ ਫਿਲਮ ਉਸ ਕਿਰਦਾਰ ਦੇ ਉੱਤੇ ਡਿਪੈਂਡ ਕਰਦੀ ਹੈ, ਉਹਦੇ ਪਰਫਾਰਮੈਂਸ ਤੇ ਡਿਪੈਂਡ ਕਰਦੀ ਹੈ।
ਅੱਛਾ। ਹੂੰ।
ਆਲੇ ਦੁਆਲੇ ਦੇ ਹਰ ਬੰਦੇ ਦਾ ਪਰਫਾਰਮੈਂਸ ਉਸ ਬੰਦੇ ਤੇ ਡਿਪੈਂਡ ਕਰਦਾ ਹੈ। ਸੋ ਮੇਰਾ ਸਵਾਲ ਇਹ ਸੀ, ਮੋਸਟ ਇੰਪੋਰਟੈਂਟ ਸਵਾਲ ਇਹ ਸੀ ਉਹਨੂੰ ਕਿ ਬਿੱਲਾ ਵੀਰ ਜੀ ਦਾ ਰੋਲ ਕੌਣ ਕਰ ਰਿਹਾ?
ਹੂੰ।
ਸੋ ਐ ਨਹੀਂ ਹੁੰਦਾ ਕਿ ਨਾਰਮਲੀ ਮੈਨੂੰ ਫਰਕ ਨਹੀਂ ਪੈਂਦਾ, ਮੈਂ ਜੇ ਮੈਂ ਨਵਨੀਤ ਨਾਲ ਕੰਮ ਕਰ ਰਿਹਾ ਜਾਂ ਕੋਈ, ਮੈਂ ਕਹਿੰਦਾ ਹਿੰਦੀ ਫਿਲਮਾਂ ਦੇ ਵਿੱਚ ਕੋਈ ਵੀ ਡਾਇਰੈਕਟਰ ਹੋਏ, ਉਹ ਮੇਰਾ ਕੰਮ ਨਹੀਂ ਹੈ ਟੀਮ ਡਿਸਾਈਡ ਕਰਨਾ, ਉਹ ਮੇਰਾ ਉਹ ਨਹੀਂ ਹੁੰਦਾ।
ਹੂੰ ਹੂੰ।
ਮੈਂ ਜਾ ਕੇ ਪੁੱਛਦਾ ਹੀ, ਓਕੇ ਜੀ, ਮੈਨੂੰ ਸਕ੍ਰਿਪਟ ਬਹੁਤ ਪਸੰਦ ਆਈ ਹੈ, ਕੌਣ ਡਾਇਰੈਕਟ ਕਰ ਰਿਹਾ? ਬੰਦਾ ਕਹਿੰਦਾ ਜੀ ਸੋ ਐਂਡ ਸੋ ਡਾਇਰੈਕਟ ਕਰ ਰਿਹਾ। ਉਹਨੂੰ ਮਿਲਦਾ, ਮੈਨੂੰ ਐ ਲੱਗਦਾ ਵੀ ਇਹ ਨਵਾਂ ਹੈ ਮੁੰਡਾ, ਪਰ ਇਹ ਵਧੀਆ ਬਣਾਊਗਾ ਫਿਲਮ, ਓਕੇ ਫਾਈਨ। ਡੀਓਪੀ ਕੌਣ ਹੈ ਜੀ? ਸੋ ਐਂਡ ਸੋ ਹੈ, ਚਲੋ ਠੀਕ ਹੈ। ਉਹਨਾਂ ਦਾ ਕੁਝ ਰੈਫਰੈਂਸ ਦੇਖਿਆ ਤੁਸੀਂ ਵੀ, ਚਲੋ ਠੀਕ ਹੈ, ਡੀਓਪੀ ਵੀ ਠੀਕ ਲੱਗ ਰਿਹਾ। ਉਸ ਤੋਂ ਇਲਾਵਾ ਮੈਨੂੰ ਕੋਈ ਫਰਕ ਨਹੀਂ ਪੈਂਦਾ ਕਿਹੜੇ ਐਕਟਰ ਨੂੰ ਉਹ ਲੈ ਰਹੇ ਨੇ, ਕੀ ਕਰ ਰਹੇ ਨੇ, ਉਹਦੇ ਵਿੱਚ ਮੈਂ ਇਨਵੋਲਵ ਨਹੀਂ।